ਇੱਕ ਸ਼ਰਧਾਲੂ ਧਨ ਦੇ ਲਾਲਚ ਕਰਕੇ ਮਹਾਤਮਾ ਦੀ ਸੇਵਾ ਕਰਿਆ ਕਰਦਾ ਸੀ। ਮਹਾਤਮਾ ਉਸ ਦੀ ਸੇਵਾ ਤੋਂ ਜਦੋਂ ਖੁਸ਼ ਹੋ ਗਏ ਤਾਂ ਉਹਨਾਂ ਨੇ ਪੁੱਛਿਆ, ਤੈਨੂੰ ਕੀ ਚਾਹੀਦਾ? ਤੇ ਉਸ ਨੇ ਆਖਿਆ, ਮੈਨੂੰ ਬਹੁਤ ਜ਼ਿਆਦਾ ਧਨ ਚਾਹੀਦਾ। ਮਹਾਤਮਾ ਨੇ ਆਖਿਆ, ਇਹ ਵੀ ਆਸ ਮੁਰਾਦ ਤੇਰੀ ਪੂਰੀ ਕਰ ਦਿੰਨੇ ਆ, ਪਰ ਲਾਲਚ ਨਾ ਕਰੀਂ। ਆਹ ਚਾਰ ਮੋਮਬੱਤੀਆਂ ਸਾਡੇ ਕੋਲੋਂ ਲੈ ਜਾ। ਚੌਵੇਂ ਮੋਮਬੱਤੀਆਂ ਵਾਰੀ-ਵਾਰੀ ਇੱਕ-ਇੱਕ ਜਗਾ ਕੇ ਜਿਸ ਦਿਸ਼ਾ ਦੇ ਵਿੱਚ ਤੂੰ ਜਾਵੇਂਗਾ, ਜਿੱਥੇ ਬੁਝੇਗੀ ਉੱਥੇ ਟੋਆ ਪੁੱਟੀਂ, ਤੈਨੂੰ ਧਨ ਮਿਲੇਗਾ। ਪਰ ਯਾਦ ਰੱਖੀਂ, ਤਿੰਨ ਮੋਮਬੱਤੀਆਂ ਜਗਾ ਕੇ ਜਾਵੀਂ, ਚੌਥੀ ਮੋਮਬੱਤੀ ਨਾ ਜਗਾਵੀਂ ਤੇ ਨਾ ਹੀ ਦੱਖਣ ਦਿਸ਼ਾ ਵਿੱਚ ਜਾਵੀਂ, ਸਾਡੀ ਗੱਲ ਮੰਨੀਂ। ਉਸ ਨੇ ਪਹਿਲੀ ਮੋਮਬੱਤੀ ਜਗਾਈ, ਜਗਾ ਕੇ ਪੂਰਬ ਵਾਲੇ ਪਾਸੇ ਗਿਆ, ਜਿੱਥੇ ਬੁਝੀ ਉੱਥੇ ਟੋਆ ਪੁੱਟਿਆ। ਮਹਾਤਮਾ ਦੇ ਦੱਸੇ ਅਨੁਸਾਰ ਬੜਾ ਥੱਲਿਓਂ ਉਸ ਨੂੰ ਧਨ ਲੱਭਾ। ਉਸ ਨੇ ਆਖਿਆ ਕਿ ਇੱਥੇ ਹੀ ਦੱਬ ਦਿੰਨੇ, ਕਿਸੇ ਨੂੰ ਪਤਾ ਨਾ ਚੱਲ ਜੇ। ਦੂਜੀ ਵੀ ਮੋਮਬੱਤੀ ਜਗਾ ਕੇ ਧਨ ਲੱਭ ਲਈਏ, ਫੇਰ ਖੜਾਂਗੇ। ਇਸ ਤਰ੍ਹਾਂ ਉਸਨੇ ਦੂਜੀ ਜਗਾਈ। ਦੂਜੀ ਜਗਾ ਕੇ ਪੱਛਮ ਦਿਸ਼ਾ ਵਾਲੇ ਪਾਸੇ ਗਿਆ, ਜਿੱਥੇ ਬੁਝ ਗਈ ਉੱਥੇ ਉਸਨੇ ਟੋਆ ਪੁੱਟਿਆ। ਸੋਨੇ ਤੇ ਚਾਂਦੀ ਦੇ ਖਜ਼ਾਨੇ ਨਿਕਲੇ, ਬੜਾ ਖੁਸ਼ ਹੋਇਆ। ਉਹ ਵੀ ਉੱਥੇ ਦੱਬ ਕੇ ਉੱਤੇ ਮਿੱਟੀ ਪਾ ਕੇ ਨਿਸ਼ਾਨੀ ਲਾ ਕੇ ਆ ਗਿਆ ਕਿ ਤੀਜਾ ਵੀ ਟਿਕਾਣਾ ਵੇਖ ਹੀ ਲਈਏ। ਤੀਜੀ ਜਗਾਈ, ਉੱਤਰ ਦਿਸ਼ਾ ਵਾਲੇ ਪਾਸੇ ਗਿਆ, ਜਿੱਥੇ ਬੁਝ ਗਈ ਟੋਆ ਪੁੱਟਿਆ, ਉੱਥੋਂ ਹੀਰੇ ਮੋਤੀ ਨਿਕਲੇ, ਬੜਾ ਖੁਸ਼ ਹੋਇਆ। ਪਰ ਮਹਾਤਮਾ ਦੀ ਗੱਲ ਭੁੱਲ ਗਿਆ ਕਿ ਚੌਥੀ ਨਹੀਂ ਜਗਾਉਣੀ, ਲਾਲਚ ਵਿੱਚ ਆ ਗਿਆ। ਆਂਦਾ ਹੋਰ ਧਨ ਮਿਲੂਗਾ। ਚੌਥੀ ਜਗਾ ਕੇ ਦੱਖਣ ਵਾਲੇ ਪਾਸੇ ਚਲਾ ਗਿਆ, ਜਿੱਥੇ ਉਹ ਬੁਝੀ ਉੱਥੇ ਟੋਆ ਪੁੱਟਿਆ, ਥੱਲਿਓਂ ਕੋਠੜੀ ਨਿਕਲੀ। ਅੱਗੇ ਬੜਾ ਦਰਵਾਜ਼ੇ ਦੇ ਅੱਗੇ ਰਸਤਾ ਵੇਖਦਾ ਲੰਮਾ ਮਹਿਲ ਬਣਿਆ, ਉੱਥੇ ਕੋਈ ਚੱਕੀ ਪੀਹ ਰਿਹਾ ਸੀ। ਉਸਨੇ ਇਸ ਨੂੰ ਇਸ਼ਾਰਾ ਕੀਤਾ, ਇੱਧਰ ਆ, ਮੇਰੀ ਥਾਂ ਤੇ ਚੱਕੀ ਪੀਹ। ਇਸ ਨੇ ਸੋਚਿਆ ਸ਼ਾਇਦ ਮੈਨੂੰ ਦੱਸੇਗਾ ਧਨ ਕਿੱਥੇ। ਉਹਨੇ ਚੱਕੀ ਇਸ ਨੂੰ ਫੜਾ ਕੇ ਤੇ ਬਾਹਰ ਆ ਕੇ ਕੁੰਡਾ ਲਾ ਕੇ ਨਿਕਲਣ ਦੀ ਕੀਤੀ। ਆਖਣ ਲੱਗਾ, ਜਿੰਨਾ ਚਿਰ ਚੱਕੀ ਚੱਲੇਗੀ ਤੂੰ ਜਿਉਂਦਾ, ਨਹੀਂ ਤੇ ਮਰ ਜਾਏਗਾ। ਉਹਨੇ ਆਖਿਆ, ਇਹ ਕਿੱਦਾਂ? ਉਹਨੇ ਕਿਹਾ, ਮੈਂ ਵੀ ਤੇਰੇ ਵਾਂਗੂ ਮਹਾਤਮਾ ਦੀ ਗੱਲ ਨਹੀਂ ਸੀ ਮੰਨੀ ਤੇ ਮੈਂ ਵੀ ਇੱਥੇ ਕਿਸੇ ਨੂੰ ਛਡਾਇਆ। ਹੁਣ ਤੇਰੇ ਨਾਲੋਂ ਵੱਡਾ ਕੋਈ ਲਾਲਚੀ ਆਵੇਗਾ, ਉਹ ਤੈਨੂੰ ਛਡਾਏਗਾ। ਇਸ ਤਰ੍ਹਾਂ ਬੰਦੇ ਦਾ ਲਾਲਚ ਬੰਦੇ ਨੂੰ ਫਸਾ ਦਿੰਦਾ ਹੈ। ਸਤਿਗੁਰੂ ਸਾਨੂੰ ਲਾਲਚ ਤੋਂ ਦੂਰ ਰਹਿ ਕੇ ਪਰਮੇਸ਼ਰ ਦਾ ਨਾਮ ਜਪਣ ਦਾ ਉਪਦੇਸ਼ ਦਿੰਦੇ।